ਬੜੇ ਅਫਸੋਸ ਦੀ ਗੱਲ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਿੱਜੀ ਹਿੱਤਾਂ ਵਾਸਤੇ ਵਰਤ ਕੇ ਪੰਜਾਬੀਆਂ ਨਾਲ, ਵਿਦੇਸ਼ਾਂ 'ਚ ਬੈਠੇ ਲੋਕਾਂ ਨਾਲ ਬਹੁਤ ਵੱਡਾ ਫਰੌਡ ਜਿਹੜਾ ਹੋਣ ਜਾ ਰਿਹਾ। ਇਹਦੇ ਤੇ ਬਕਾਇਦਾ ਦੋਨੇ ਪਾਸੇ ਤੱਕੜੀ ਚੋਣ ਨਿਸ਼ਾਨ ਆ, ਬਕਾਇਦਾ ਇਹਦੀ ਨੰਬਰਿੰਗ ਆ 334401, ਠੀਕ ਹੈ ਜੀ। ਉਸ ਤੋਂ ਬਾਅਦ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਇਹ ਪ੍ਰਾਪਤਕਰਤਾ ਦੇ ਦਸਤਖਤ ਆ, ਇੱਥੇ ਭੂੰਦੜ ਸਾਹਿਬ ਦੇ ਹੋਣੇ ਆ ਜਿਸ ਦਿਨ ਰਿਸੀਵ ਕਰਦੇ ਆ। ਇਹ ਦਸਤਖਤ ਮੈਂਬਰ ਦੇ ਆ ਜਿਹਨੂੰ ਆਪਾਂ ਦਿੰਦੇ ਆ। ਤੇ ਆਹ ਬਲਾਕ ਨੰਬਰ 6 ਮੱਧਿਆ ਮਾਰਗ ਸੈਕਟਰ 28 ਚੰਡੀਗੜ੍ਹ, ਆਹ ਨੰਬਰ ਆ ਇਹਦੇ ਤੇ ਲਿਖਿਆ। ਇਹਨਾਂ ਨੇ ਅਕਾਲੀ ਦਲ ਲਿਖਤਾ, ਸ਼੍ਰੋਮਣੀ ਅਕਾਲੀ ਦਲ ਸ਼ਬਦ ਹੀ ਚੱਕਦੇ ਅੱਗੇ ਤੋਂ। ਕੱਲਾ ਅਕਾਲੀ ਦਲ ਲਿਖਿਆ, ਸ਼੍ਰੋਮਣੀ ਅਕਾਲੀ ਦਲ ਸ਼ਬਦ ਹੀ ਨਹੀਂ, ਜਿਸ ਤਰ੍ਹਾਂ ਇੱਥੇ ਸ਼੍ਰੋਮਣੀ ਆਹ ਪਹਿਲੀ ਗੱਲ। ਦੂਸਰੀ ਗੱਲ, ਜਿਹੜਾ ਐਡਰੈਸ ਆ ਬਲਾਕ ਨੰਬਰ 6 ਮੱਧਿਆ ਮਾਰਗ ਸੈਕਟਰ 28, ਵੀ ਕੋਈ ਬੰਦਾ ਪੈਸੇ ਦੇਣ ਤੋਂ ਬਾਅਦ ਪਾਰਟੀ ਦਫ਼ਤਰ 'ਚ ਆ ਕੇ ਪਤਾ ਨਾ ਕਰ ਲੇ ਵੀ ਅਸਲੀ ਆ ਕਿ ਨਕਲੀ ਆ। ਆਹ ਦਫ਼ਤਰ ਲਿਖਦੇ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਚੰਡੀਗੜ੍ਹ, ਕੋਈ ਐਡਰੈਸ ਨਹੀਂ। ਕਮੇਟੀ ਬਣਾਈ, ਸ੍ਰੀ ਅਕਾਲ ਤਖਤ ਸਾਹਿਬ ਦਾ ਕਿਤੇ ਨਾਂ ਨਹੀਂ, ਸ਼੍ਰੋਮਣੀ ਅਕਾਲੀ ਦਲ ਦਾ ਕਿਤੇ ਨਾਂ ਨਹੀਂ, ਪੰਜ ਮੈਂਬਰਾਂ ਦਾ ਕਿਤੇ ਨਾਂ ਨਹੀਂ, ਸਿਰਫ ਪੰਜ ਮੈਂਬਰੀ ਭਰਤੀ ਕਮੇਟੀ ਲਿਖਤਾ। ਕਿਹਦੀ ਭਰਤੀ ਕਮੇਟੀ ਹੈ?
ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi. ਤਾਂ ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੀ ਇਹ ਮੀਟਿੰਗ ਹੋਈ ਹੈ ਦਫ਼ਤਰ ਵਿਖੇ, ਤਾਂ ਉੱਥੇ ਹੀ ਅੱਜ ਇੱਕ ਵੱਡਾ ਸਵਾਲ ਖੜਾ ਕੀਤਾ ਗਿਆ ਜਿਹੜੇ ਵਿਰੋਧੀ ਹੈਗੇ ਨੇ, ਜਿਨ੍ਹਾਂ ਦੇ ਅਸੀਂ ਅਕਾਲੀ ਦਲ ਜਿਨ੍ਹਾਂ ਨੇ ਸੁਧਾਰ ਲਹਿਰ ਦੀ ਗੱਲ, ਉਹਨਾਂ ਦੇ ਵੱਲੋਂ ਇੱਕ ਜਿਹੜੀ ਮੈਂਬਰਸ਼ਿਪ ਮੁਹਿੰਮ ਹੋਵੇਗੀ ਜਿਹੜੀ ਕਿ ਅਕਾਲੀ ਦਲ ਦੇ ਵੱਲੋਂ ਕੀਤੀ ਗਈ ਸ਼ੁਰੂ, ਤੇ ਦੂਸਰੀ ਜਿਹੜੀ ਸੁਧਾਰ ਲਹਿਰ ਦੇ ਵੱਲੋਂ। ਤੇ ਇਸ ਦਾ N.K. Sharma ਸਾਡੇ ਨਾਲ ਨਾਲ ਨੇ। ਇਹ ਸ਼ਰਮਾ ਜੀ, ਕੀ ਮਤਲਬ ਜਿਹੜਾ ਅੱਜ ਤੁਸੀਂ ਇਸ ਪਰਚੀਆਂ ਨੂੰ ਤੁਸੀਂ ਦਿਖਾ ਰਹੇ ਹੋ?
ਭਾਜੀ, ਤੁਸੀਂ ਦੇਖੋ ਵੀ ਅਕਾਲ ਤਖਤ ਸਾਹਿਬ ਮਹਾਨ ਆ ਸ੍ਰੀ ਹਰਮੰਦਰ ਸਾਹਿਬ ਤੇ ਅਸੀਂ ਤਾਂ ਜਦੋਂ ਸ਼ਰਧਾ ਨਾਲ ਜਾਂਦੇ ਆ, ਪਰਮਾਤਮਾ ਦਾ ਰੂਪ ਹੀ ਆ ਉੱਥੇ, ਨਹੀਂ ਰੱਬ ਹੀ ਵਿਰਾਜਮਾਨ ਸਮਝ ਕੇ ਜਾਂਦੇ ਆ ਉੱਥੇ, ਬੰਦਾ ਨਤਮਸਤਕ ਹੁੰਦਾ ਹੈਗਾ।
ਜੀ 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 ਬਿਲਕੁਲ
ਪਿਛਲੇ 6 ਦਿਨ ਤੋਂ ਲਗਾਤਾਰ ਸਾਡੇ ਕੁਝ ਭਰਾ ਟੀਵੀ ਦੇ ਉੱਤੇ, ਯਾਲੀ ਸਾਹਿਬ ਵੀ, ਝੁੰਦਾ ਸਾਹਿਬ ਵੀ, ਸਾਰੇ ਲਗਾਤਾਰ ਪ੍ਰਚਾਰ ਕਰ ਰਹੇ ਆ ਵੀ 18 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਅਸੀਂ ਸ਼ੁਰੂ ਕਰਨੀ ਆ।
ਜੀ ਜੀ।
ਸਾਡੇ ਪਾਰਟੀ ਦੇ ਪ੍ਰਧਾਨ ਸਾਹਿਬ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਬਾਰ-ਬਾਰ ਅਪੀਲ ਕਰਦੇ ਰਹੇ ਵੀ ਤੁਸੀਂ ਕਾਪੀਆਂ ਦਫ਼ਤਰ ਤੋਂ ਲਿਓ। ਮੈਂ ਵੀ ਝੁੰਦਾ ਸਾਹਿਬ ਨੂੰ ਬੇਨਤੀ ਕਰੀ ਵੀ ਜੇ ਕਾਪੀਆਂ ਲੈਣੀ ਤਾਂ ਦਫ਼ਤਰ ਲਿਓ, ਤੁਸੀਂ ਭਰਤੀ ਕਰੋ। ਪਰ ਬੜੇ ਅਫਸੋਸ ਦੀ ਗੱਲ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਿੱਜੀ ਹਿੱਤਾਂ ਵਾਸਤੇ ਵਰਤ ਕੇ ਪੰਜਾਬੀਆਂ ਨਾਲ, ਵਿਦੇਸ਼ਾਂ 'ਚ ਬੈਠੇ ਲੋਕਾਂ ਨਾਲ ਬਹੁਤ ਵੱਡਾ ਫਰੌਡ ਜਿਹੜਾ ਹੋਣ ਜਾ ਰਿਹਾ। ਮੈਂ ਤੁਹਾਨੂੰ ਫਰੌਡ ਦਿਖਾਵਾਂ। ਆਹ ਪਰਚੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਦੀ ਕਾਪੀ ਆ, ਆਹ
ਜੀ ਮੈਂਬਰਸ਼ਿਪ ਸ਼੍ਰੋਮਣੀ ਅਕਾਲੀ ਦਲ ਇਹਦੇ ਤੇ ਕੀ ਅਸੀਂ ਜਾਣਾ, ਕੀ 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 ਚੀਜ਼ਾਂ ਨੋਟ ਹੈਗੀਆਂ ਨੇ?
ਇਹੀ ਆ। ਇਹ ਵਰਕਿੰਗ ਕਮੇਟੀ ਨੇ ਰੈਜੂਲੇਸ਼ਨ, ਮੈਂ ਤੁਹਾਨੂੰ ਸਾਰਾ ਦਿਖਾਵਾਂ। ਅਸੀਂ ਭਰਤੀ ਬਕਾਇਦਾ ਵਰਕਿੰਗ ਕਮੇਟੀ ਸਾਡੀ ਮਤਾ ਪਾਸ ਕਰਦੀ ਆ, ਫਿਰ ਪੈਸੇ ਮੇਰੇ ਸਾਈਨਾਂ ਨਾਲ ਨਿਕਲ ਕੇ ਜਾਂਦੇ ਆ, ਫਿਰ ਕਾਪੀਆਂ ਛਪਦੀਆਂ। ਇਹਦੇ ਤੇ ਬਕਾਇਦਾ ਦੋਨੇ ਪਾਸੇ ਤੱਕੜੀ ਚੋਣ ਨਿਸ਼ਾਨ ਆ, ਬਕਾਇਦਾ ਇਹਦੀ ਨੰਬਰਿੰਗ ਆ 334401, ਠੀਕ ਹੈ ਜੀ।
ਜੀ।
ਉਸ ਤੋਂ ਬਾਅਦ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਇਹ ਪ੍ਰਾਪਤ ਕਰਤਾ ਦੇ ਦਸਤਖਤ ਆ, ਇੱਥੇ ਭੂੰਦੜ ਸਾਹਿਬ ਦੇ ਹੋਣੇ ਆ ਜਿਸ ਦਿਨ ਰਿਸੀਵ ਕਰਦੇ ਆ। ਇਹ ਦਸਤਖਤ ਮੈਂਬਰ ਦੇ ਆ ਜਿਹਨੂੰ ਆਪਾਂ ਦਿੰਦੇ ਆ। ਤੇ ਆਹ ਬਲਾਕ ਨੰਬਰ 6 ਮੱਧਿਆ ਮਾਰਗ ਸੈਕਟਰ 28 ਚੰਡੀਗੜ੍ਹ, ਆਹ ਨੰਬਰ ਆ ਇਹਦੇ ਤੇ ਲਿਖਿਆ। ਹੁਣ ਇਹ ਭਰਤੀ ਆ ਦੇਖੋ ਇਹਨਾਂ ਨੇ ਕਿਆ ਕਰਿਆ ਵੀ ਉੱਥੇ ਦੇਖੋ ਪ੍ਰਮਾਤਮਾ ਨੂੰ ਧੋਖਾ ਦੇ ਸਕਦਾ ਕੋਈ ਆਦਮੀ?
ਜੀ,
ਇਹਨਾਂ ਨੇ ਅਕਾਲੀ ਦਲ ਲਿਖਤਾ, ਸ਼੍ਰੋਮਣੀ ਅਕਾਲੀ ਦਲ ਸ਼ਬਦ ਹੀ ਚੱਕਦੇ ਅੱਗੇ ਤੋਂ, ਕੱਲਾ ਅਕਾਲੀ ਦਲ ਲਿਖਿਆ, ਸ਼੍ਰੋਮਣੀ ਅਕਾਲੀ ਦਲ ਸ਼ਬਦ ਹੀ ਨਹੀਂ, ਜਿਸ ਤਰ੍ਹਾਂ ਇੱਥੇ ਸ਼੍ਰੋਮਣੀ ਆਹ ਪਹਿਲੀ ਗੱਲ।
ਅਕਾਲੀ ਦਲ
ਦੂਸਰੀ ਗੱਲ, ਜਿਹੜਾ ਐਡਰੈਸ ਆ ਬਲਾਕ ਨੰਬਰ 6 ਮੱਧਿਆ ਮਾਰਗ ਸੈਕਟਰ 28, ਵੀ ਕੋਈ ਬੰਦਾ ਪੈਸੇ ਦੇਣ ਤੋਂ ਬਾਅਦ ਪਾਰਟੀ ਦਫ਼ਤਰ 'ਚ ਆ ਕੇ ਪਤਾ ਨਾ ਕਰ ਲੇ ਵੀ ਅਸਲੀ ਆ ਕਿ ਨਕਲੀ ਆ। ਆਹ ਦਫ਼ਤਰ ਲਿਖਦੇ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਚੰਡੀਗੜ੍ਹ, ਕੋਈ ਐਡਰੈਸ ਨਹੀਂ।
ਕੋਈ ਪਾਰਟੀਕੂਲਰ ਅੰਮ੍ਰਿਤਸਰ ਦੀ ਕੋਈ ਜਗ੍ਹਾ ਨਹੀਂ ਹੈਗੀ, ਮਤਲਬ ਉੱਥੇ ਕਿੱਥੇ ਜਾ ਕੇ ਖੜਨਗੇ ਲੋਕ?
ਨਾ ਚੰਡੀਗੜ੍ਹ ਕਿੱਥੇ ਖੜੂਗਾ ਚੰਡੀਗੜ੍ਹ, ਵੀ ਕਿਸੇ ਨੂੰ ਪਤਾ ਨਾ ਲੱਗ ਜੇ। ਤੀਸਰੀ ਗੱਲ, ਫਿਰ ਬੰਦਾ ਇਹ ਵੀ ਨਾ ਕਹਿ ਦੇ ਵੀ ਅਕਾਲ ਤਖਤ ਸਾਹਿਬ ਨੇ ਕੋਈ ਕਮੇਟੀ ਬਣਾਈ, ਸ੍ਰੀ ਅਕਾਲ ਤਖਤ ਸਾਹਿਬ ਦਾ ਕਿਤੇ ਨਾਂ ਨਹੀਂ, ਸ਼੍ਰੋਮਣੀ ਅਕਾਲੀ ਦਲ ਦਾ ਕਿਤੇ ਨਾਂ ਨਹੀਂ, ਪੰਜ ਮੈਂਬਰਾਂ ਦਾ ਕਿਤੇ ਨਾਂ ਨਹੀਂ, ਸਿਰਫ ਪੰਜ ਮੈਂਬਰੀ ਭਰਤੀ ਕਮੇਟੀ ਲਿਖਤਾ। ਕਿਹਦੀ ਭਰਤੀ ਕਮੇਟੀ ਆ? ਮਤਲਬ ਅਕਾਊਂਟ ਨੰਬਰ ਨਾ, ਐਡਰੈਸ ਨਾ, ਕੁਝ ਹੋਰ। ਐਡਾ ਵੱਡਾ ਫਰਾਡ ਆ ਵੀ ਜਿੰਨੇ ਮਰਜ਼ੀ ਵਿਦੇਸ਼ਾਂ 'ਚ, ਦੇਸ਼ਾਂ 'ਚ ਲੋਕ, ਹਰੇਕ ਬੰਦਾ, ਹਰੇਕ ਪੰਜਾਬੀ, ਕੋਈ ਵੀ ਬੰਦਾ ਇਹ ਪਰਚੀ ਛਪਵਾ ਕੇ ਪੈਸੇ ਇਕੱਠੇ ਕਰ ਸਕਦਾ।
ਇਹ ਵਾਕਈ ਅਸਲੀ ਵਾਕਈ ਨਹੀਂ ਨਹੀਂ ਵਾਕਈ ਅਸਲੀ ਪਰਚੀ ਹੈਗੀ ਹੈ, ਮਤਲਬ ਜੋ ਉਹਨਾਂ ਵੱਲੋਂ ਜਨਤਕ ਕੀਤੀ ਗਈ ਹੈ।
ਜੋ ਉਹਨਾਂ ਵੱਲੋਂ ਇਹਨੂੰ ਚੈਲੰਜ ਕਰ ਦੇਣ, ਇਹੀ ਪਰਚੀ ਆ, ਇਹ ਸੋਸ਼ਲ ਮੀਡੀਆ ਤੇ ਘੁੰਮ ਰਹੀ ਆ, ਇਹੀ ਕਾਪੀ ਆ, ਇਹੀ ਪਰਚੀ ਆ, ਜਾਂ ਉਹ ਦਿਖਾ ਦੇਣ ਵੀ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਤੋਂ ਇੰਨੇ ਨੰਬਰ ਤੇ ਅਸੀਂ ਕਾਪੀਆਂ ਜਾਰੀ ਕਰਵਾ ਕੇ ਵੰਡ ਰਹੇ ਆ, ਇੱਕ ਕਾਪੀ, ਕਿਉਂਕਿ ਮੇਰੇ ਕੋਲ ਤਾਂ ਡੇਲੀ ਆਹ ਦੇਖੋ ਤੁਸੀਂ ਮੈਂ ਦੱਸਾਂ, ਦੇਖੋ ਆਹ ਜਿਹੜਾ ਬੰਦਾ ਸਾਨੂੰ ਇੱਥੇ ਕਾਪੀਆਂ ਜਮ੍ਹਾਂ ਕਰਾਉਂਦਾ, ਮੰਨ ਲਓ ਆਹ ਇੱਕ ਕਾਪੀ ਆ ਪ੍ਰੋਫੈਸਰ ਸੁਮੇਰ ਸਿੰਘ ਸੀਡਾ, ਇਹਨੇ ਪਟਿਆਲੇ 'ਚ ਭਰਤੀ ਕੀਤੀ, ਇਹਨੇ ਲੋਕਾਂ ਤੋਂ ਪੈਸੇ ਇਕੱਠੇ ਕਰਕੇ 45,000 ਰੁਪਏ ਜਮ੍ਹਾਂ ਕਰਵਾਇਆ ਅੱਜ।
ਪੈਸਾ ਮਤਲਬ ਫਿਰ ਪੈਸਾ ਜਾਣਾ ਕਿੱਥੇ ਹੈ? ਮਤਲਬ ਜਿਹੜਾ ਜਿਹੜਾ
ਆਹ ਪ੍ਰਾਪਤ ਕਰਤਾ, ਇੱਥੇ ਮੇਰੇ ਦਸਤਖਤ ਹੋਣੇ, ਹੁਣ ਦਸਤਖਤਾਂ ਵਾਸਤੇ ਆਏ ਤੇ ਇੱਥੇ ਜਿਹੜਾ ਸਾਡਾ ਐਕਟਿੰਗ ਪ੍ਰਧਾਨ ਸਾਹਿਬ ਆ ਉਹ ਦਸਤਖਤ ਕਰੂਗਾ, ਉਹਨੇ ਜਿਹਨੂੰ ਅਥਰਾਈਜ਼ ਕਰਿਆ ਹਰਿੰਦਰ ਨੂੰ, ਉਹਨੇ ਦਸਤਖਤ ਕਰਤੇ ਆ।
ਜੀ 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 ਪ੍ਰਧਾਨ
ਬਕਾਇਦਾ ਇਹ ਤੇ ਵੀ ਐਡਰੈਸ, ਟੈਲੀਫੋਨ ਨੰਬਰ, ਅਕਾਊਂਟ ਸਾਰਾ ਕੁਝ ਹੈਗਾ ਤੇ ਕਿਹੜੀ ਡੇਟ 11/3/2025। ਸੋ ਮਤਲਬ ਇਹ ਆ ਵੀ ਕਾਪੀਆਂ ਇਹ ਆ, ਮੇਰੇ ਦਫ਼ਤਰ ਤੋਂ ਕੋਈ ਕਾਪੀ ਨਹੀਂ ਉਹਨਾਂ ਕੋਲ ਗਈ। ਅਸੀਂ ਦਰਿਆਫਤ ਕਰੀ ਵੀ ਕਾਪੀਆਂ ਕੋਈ ਗਈ ਨਹੀਂ, ਭਰਤੀ ਇਹ ਸਟਾਰਟ ਕਰ ਰਹੇ ਆ ਉੱਥੇ ਜਾ ਕੇ ਵੀ ਕਿਆ ਕਰ ਰਹੇ ਆ। ਆਹ ਕਾਪੀਆਂ ਮਿਲੀਆਂ, ਇਹਦੇ ਤੇ ਨਾ ਕੋਈ ਐਡਰੈਸ ਨਾ ਟੈਲੀਫੋਨ ਨੰਬਰ।
ਕਲੰਕ ਫਿਰ ਕਿਹਦੇ ਤੇ ਜੜੇਗਾ ਆਉਣ ਸਮੇਂ, ਜਿਵੇਂ ਲੋਕ ਇਹ ਭਰਤੀ ਭਰਨਗੇ ਫਿਰ ਉਹਦਾ ਕੀ ਨਤੀਜਾ ਕੀ ਹੋਏਗਾ?
ਭਾਜੀ ਇਹ ਫਰਾਡ ਦਾ ਤਾਂ ਨਾ ਲੋਕਾਂ ਨੂੰ ਪਤਾ ਲੱਗ ਜਾਣਾ, ਪਰ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ, ਜਿਸ ਤਰ੍ਹਾਂ ਚੰਦੂ ਮਾਜਰਾ ਸਾਹਿਬ ਉੱਧਰ ਉਂਗਲੀ ਕਰਕੇ ਮੁੱਕਰੇ ਦੇ ਨਾ, ਇਹ ਬੰਦੇ ਫਰਾਡ ਕਰ ਰਹੇ ਆ, ਤਾਂ ਮੈਂ ਦੇਖੋ ਇੱਕ ਰੱਬ ਨੂੰ ਮੰਨਣ ਵਾਲਾ ਵਿਅਕਤੀ, ਮੈਂ ਕਹਿ ਸਕਦਾ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਇਹਨੂੰ ਕਦੇ ਮਾਫ ਨਹੀਂ ਕਰੂਗਾ। ਅਕਾਲ ਪੁਰਖ ਵਾਹਿਗੁਰੂ ਨੂੰ ਪਤਾ ਨਹੀਂ ਵੀ ਉਹ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਵਰਤ ਕੇ ਸ਼੍ਰੋਮਣੀ ਚੱਕ ਕੇ ਅਕਾਲੀ ਦਲ ਦੇ ਨਾਂ ਤੇ ਪੈਸੇ ਇਕੱਠੇ ਕਰ ਰਹੇ, ਅਕਾਲੀ ਦਲ ਦੇ ਨਾਂ ਤੇ ਭਰਤੀ ਕਰ ਰਹੇ।
ਪੈਸੇ ਜਾਣੇ ਕਿੱਥੇ ਫਿਰ ਇਹਨਾਂ ਦੇ ਇਕੱਠੇ ਹੋ ਕੇ ਤੁਹਾਨੂੰ
ਸੋ ਇਹੀ ਨਹੀਂ ਪਤਾ ਮੈਨੂੰ, ਦੱਸੋ, ਮੇਰੇ ਨਾਂ ਤੇ, ਸ਼੍ਰੋਮਣੀ ਅਕਾਲੀ ਦਲ ਦੇ ਨਾਂ ਤੇ ਮੇਰੇ ਤੋਂ ਬਗੈਰ ਕੋਈ ਅਕਾਊਂਟ ਹੀ ਨਹੀਂ ਖੁੱਲ ਸਕਦਾ ਜਦ ਤੱਕ ਮੈਂ ਖਜ਼ਾਨਚੀ ਹੈ। ਜੇ ਮੈਂ ਛੱਡ ਦਿਆਂ ਤਾਂ ਖੁਲਵਾ ਸਕਦੇ ਆ। ਉਹ ਤਾਂ ਪੋਸੀਬਲ ਹੈ ਜੇ ਉਹ ਸਾਡੀ ਪਾਰਟੀ ਦੀ ਕਾਪੀਆਂ ਲੈ ਕੇ ਭਰਤੀ ਕਰਨ, ਭਰਤੀ ਕਰਨ ਤੋਂ ਬਾਅਦ ਪ੍ਰਧਾਨਗੀ ਦੀ ਚੋਣ ਲੜਨ, ਚੋਣ ਲੜ ਕੇ ਜੇ ਜਿੱਤਦੇ ਤਾਂ ਹੀ ਅਪਾਇੰਟ ਕਰਨਗੇ ਨਾ ਜੀ। ਸੋ ਮਤਲਬ ਇਹ ਫਰਾਡ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਕਿੱਡਾ ਵੱਡਾ ਫਰਾਡ ਹੋ ਰਿਹਾ, ਤੁਸੀਂ ਆਪ ਦੇਖ ਲਿਓ। Thank you.
ਬਿਲਕੁਲ, ਸੋ
ਆਹ ਤਾਂ ਮੈਂ ਸਬੂਤਾਂ ਸਮੇਤ ਦਿਖਾਇਆ ਤੁਹਾਨੂੰ।
ਬਿਲਕੁਲ, ਸੋ ਇਹ ਜਿਹੜੀ ਭਰਤੀ ਜਿਹੜੀ ਮੁਹਿੰਮ ਹੈਗੀ, ਜਿਹੜੀ ਸੁਧਾਰ ਲਹਿਰ ਦੇ ਵੱਲੋਂ ਸ਼ੁਰੂ ਕੀਤੀ ਜਾ ਰਹੀ, ਤਾਂ ਉਸ ਦੀ ਜੇ ਪਰਚੀਆਂ ਹੈਗੀਆਂ ਨੇ, ਤੁਸੀਂ ਬੈਕ ਉਹ ਪਰਚੀਆਂ ਜ਼ਰੂਰ ਜਿਹੜੀਆਂ ਤੁਸੀਂ ਦੇਖੀਆਂ ਨੇ, ਇਹਨਾਂ ਪਰਚੀਆਂ ਜੋ ਫਰਕ ਹੈਗਾ ਉਹ ਵੀ ਤੁਸੀਂ ਦੇਖਿਆ। ਸੋ ਜੁੜੋ ਡੇਲੀ ਪੋਸਟ ਪੰਜਾਬੀ ਕੈਮਰਾ ਪਰਸਨ ਦਲੇਰ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ।